Canada tourist visa ਦੀ ਗੱਲ ਕਰਨ ਲੱਗੇ ਆ ਜੀ। ਸਵਾਲ ਸਾਡੇ ਕੋਲ ਹਮੇਸ਼ਾ study visa ਨੂੰ ਲੈ ਕੇ ਤਾਂ ਹੁੰਦੇ ਹੀ ਨੇ, ਪਰ ਨਾਲ ਨਾਲ ਟੂਰਿਸਟ visa ਦੇ ਉੱਪਰ ਵੀ ਢੇਰ ਸਾਰੇ ਸਵਾਲ ਹੁੰਦੇ ਨੇ ਕਿ ਫਿਰ ਪੇਰੈਂਟਸ ਨੇ ਹੀ ਜਾਣਾ ਹੁੰਦਾ ਹੈ ਜਾਂ ਵੈਸੇ ਕਿਸੇ ਨੇ ਵੀ ਅਗਰ ਟੂਰਿਸਟ visa ਤੇ Canada ਜਾਣਾ ਹੈ ਤਾਂ ਉਹਨਾਂ ਕੋਲ ਰਾਈਟ ਇਨਫੋਰਮੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਕਈ ਵਾਰੀ ਸਭ ਨੂੰ ਲੱਗਦਾ ਹੈ ਕਿ ਸਾਡਾ ਬੈਂਕ ਬੈਲੈਂਸ ਤਾਂ ਬਹੁਤ ਵਧੀਆ, ਸਾਡੀ ਪ੍ਰੋਫਾਈਲ ਵਧੀਆ, ਪਰ ਉਹ ਕਈ ਚੀਜ਼ਾਂ ਟੈਕਨੀਕਲੀ ਉਹਨਾਂ ਦੀ ਪ੍ਰੋਫਾਈਲ ਵਿੱਚ ਕੰਪਲੀਟ ਨਹੀਂ ਹੁੰਦੀਆਂ, ਜਿਸ ਕਰਕੇ ਟੂਰਿਸਟ visa ਵੀ ਨਹੀਂ ਲੱਗ ਪਾਉਂਦਾ ਤੇ ਫਿਰ ਉਹਨਾਂ ਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਸਾਡੀ ਪ੍ਰੋਫਾਈਲ ਤਾਂ ਬਹੁਤ ਵਧੀਆ ਸੀ, ਆਖਿਰ ਕਮੀ ਕਿੱਥੇ ਰਹਿ ਗਈ? ਸੋ ਉਸ ਕਮੀ ਬਾਰੇ ਹੀ ਗੱਲ ਕਰਾਂਗੇ ਕਿ ਕਿਹੜੀ ਗੱਲਾਂ ਦਾ ਧਿਆਨ ਤੁਸੀਂ ਪਹਿਲਾਂ ਤੋਂ ਹੀ ਰੱਖਣਾ ਹੈ ਅਗਰ ਤੁਸੀਂ ਟੂਰਿਸਟ visa ਅਪਲਾਈ ਕਰਨਾ ਚਾਹੁੰਦੇ ਹੋ ਔਰ ਸਕਸੈਸਫੁਲੀ ਟਾਈਮਲੀ ਜੋ ਹੈ visa ਲੈਣਾ ਚਾਹੁੰਦੇ ਹੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਹਮੇਸ਼ਾ ਤੁਸੀਂ study visa ਦੇ ਲ- ਉੱਪਰ ਜੋ ਹੈ ਸਟੂਡੈਂਟਸ ਨੂੰ ਤਾਂ ਗਾਈਡ ਕਰਦੇ ਹੀ ਹੋ, ਤੇ ਆਪਾਂ ਜਿਵੇਂ ਲਗਾਤਾਰ ਹੁਣ ਇੱਕ ਸੀਰੀਜ਼ ਇਹ ਵੀ ਸ਼ੁਰੂ ਕੀਤੀ ਹੋਈ ਹੈ ਕਿ ਆਪਾਂ ਟੂਰਿਸਟ visa ਨੂੰ ਲੈ ਕੇ ਵੀ ਜ਼ਰੂਰ ਅਵੇਅਰ ਕਰ ਰਹੇ ਹਾਂ। Canada Tourist Visa ਦੀ ਜਦ ਆਪਾਂ ਗੱਲ ਕਰ ਰਹੇ ਹਾਂ, ਕਿਹੜੀ ਗੱਲਾਂ ਦਾ ਇੱਥੇ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਜਦੋਂ ਕੋਈ ਅਪਲਾਈ ਕਰਨ ਜਾ ਰਿਹਾ ਆਪਣੀ ਪ੍ਰੋਫਾਈਲ ਨੂੰ ਲੈ ਕੇ, ਫਾਈਨੈਂਸ਼ੀਅਲਸ ਨੂੰ ਲੈ ਕੇ, ਜਾਂ ਆਪਾਂ ਆਈਟੀਆਰ ਨੂੰ ਲੈ ਕੇ ਵੀ ਅਗਰ ਮੇਨ ਫੋਕਸ ਕਰੀਏ ਤਾਂ ਕਿੱਥੇ ਜ਼ਿਆਦਾ ਗਲਤੀਆਂ ਰਹਿ ਜਾਂਦੀਆਂ ਜਦੋਂ ਇੱਕ ਚੰਗੀ ਪ੍ਰੋਫਾਈਲ ਤੇ ਵੀ ਅਗਰ ਟੂਰਿਸਟ visa ਨਹੀਂ ਲੱਗ ਪਾਉਂਦਾ?
ਹਰਜੋਤ, ਦੇਖੋ, ਟੂਰਿਸਟ visa ਜਿਹੜਾ ਇੱਕ ਬੜਾ ਟੈਕਨੀਕਲ ਹੁੰਦਾ ਹੈ। ਇਹ ਨਹੀਂ ਕਿ ਹਰ ਕਿਸੇ ਨੂੰ ਟੂਰਿਸਟ visa ਦੇ ਦੇਣਗੇ, ਕਿਉਂਕਿ ਡਿਵੈਲਪਡ ਕੰਟਰੀ ਹੈ ਐਂਡ ਇੰਡੀਆ ਦਾ ਜਿਹੜਾ ਇੱਕ ਨਾਰਥ ਪਾਰਟ ਦਾ ਟਰੈਕ ਰਿਕਾਰਡ ਇਹ ਰਿਹਾ ਕਿ ਜਾ ਕੇ ਬੰਦੇ ਵਾਪਸ ਨਹੀਂ ਆਉਂਦੇ ਜਾਂ ਰਿਫਿਊਜੀ ਵਿੱਚ ਕਨਵਰਟ ਕਰ ਲੈਣਗੇ ਜਾਂ ਵਰਕ ਪਰਮਿਟ 'ਚ। ਤੇ ਸਭ ਤੋਂ ਜ਼ਿਆਦਾ ਆਪਾਂ ਇੱਥੇ ਕੈਟਾਗਰਾਈਜ਼ ਕਰ ਲੈਂਦੇ ਹਾਂ ਜਿਹੜੇ ਟੂਰਿਸਟ ਜਾਂ ਵਿਜ਼ਿਟਰ ਹੈ। ਟੂਰਿਸਟ ਹੈ ਜਿਹੜਾ ਟੂਰਿਜ਼ਮ ਵਾਸਤੇ ਹੈ, ਵਿਜ਼ਿਟਰ ਜਿਹੜੇ ਆਪਣੇ ਫਰੈਂਡਸ ਦੇ ਜਾਂ ਆਪਣੇ ਰਿਲੇਟਿਵਸ ਦੇ ਘਰ ਵਿਜ਼ਿਟ ਕਰਨ ਜਾ ਰਹੇ ਆ, ਰਾਈਟ? ਜਿਹੜੇ ਵਿਜ਼ਿਟਰ visa ਹੈ ਜਾਂ ਟੂਰਿਸਟ visa ਹੈ, ਇਹ ਦੋਨੋਂ ਕੈਟਾਗਰੀ ਇੱਕ ਤੇ ਬਹੁਤ ਅੱਛੀ ਫੈਮਿਲੀ ਤੋਂ ਹੈ ਜਿਨ੍ਹਾਂ ਦਾ ਸਾਰਾ ਕੁਝ ਐਸਟੈਬਲਿਸ਼ਡ ਹੈ ਤੇ ਉਹਨਾਂ ਨੂੰ ਕੋਈ ਇੰਨਾ ਜ਼ਿਆਦਾ ਸਟਰਗਲ ਨਹੀਂ ਕਰਨਾ ਪੈਂਦਾ, ਜਿਨ੍ਹਾਂ ਦੇ ਟਰੈਵਲਿੰਗ ਹਿਸਟਰੀ ਵੀ ਹੈ, ਬੈਂਕ ਬੈਲੈਂਸ ਵੀ ਅੱਛੇ ਹੈ, ਕੰਪਨੀ ਚੱਲ ਰਹੀ ਹੈ ਜਾਂ ਬਹੁਤ ਅੱਛੀ ਜੌਬ ਦੇ ਵਿੱਚ ਹੈ, ਉਹਨਾਂ ਨੂੰ ਇਸ ਟਾਈਮ ਜ਼ਰੂਰ ਇਹ ਮੌਕਾ ਉਠਾਉਣਾ ਚਾਹੀਦਾ ਹੈ, ਕਿਉਂਕਿ Canada Tourist Visa ਬਹੁਤ ਅੱਛਾ ਦੇ ਰਿਹਾ ਹੈ, ਕਿਉਂਕਿ visa ਵੀ ਲੰਬਾ ਲੱਗਦਾ। ਜਦ ਤੁਹਾਡੀ ਦਸ ਇਅਰਸ ਦੀ ਪਾਸਪੋਰਟ ਦੀ ਵੈਲਿਡਿਟੀ ਹੈ ਤੇ ਤੁਹਾਨੂੰ ਦਸ ਇਅਰਸ ਦਾ ਲੱਗੇਗਾ, ਜਾਂ ਤੁਹਾਡੀ ਜੋ ਪਾਸਪੋਰਟ ਦੀ ਵੈਲਿਡਿਟੀ ਮਤਲਬ ਸਾਲ ਦੋ ਸਾਲ ਨਿਕਲ ਗਈ ਹੈ, ਅੱਠ ਸਾਲ ਦੀ ਰਹਿ ਗਈ ਜਾਂ ਛੇ ਸਾਲ ਦੀ, ਤੇ ਉਨਾ visa ਲੱਗੇਗਾ। ਇਹ ਤੁਹਾਡੇ ਤੋਂ ਐਕਸਟਰਾ fees ਨਹੀਂ ਲੈਂਦੇ। ਯੂਕੇ ਦੇ ਵਿੱਚ ਕੀ ਹੈ, ਜਦ ਤੁਸੀਂ ਛੇ ਮਹੀਨੇ ਦਾ visa ਲੈਂਦੇ ਹੋ ਤੇ ਅਲੱਗ fees ਹੈ, ਸਾਲ ਦਾ ਲੈਂਦੇ ਹੋ ਤੇ ਅਲੱਗ fees ਹੈ, ਪੰਜ ਸਾਲ ਦਾ ਲੈਂਦੇ ਹੋ ਤੇ ਕੋਈ ਪੰਜਾਹ ਹਜ਼ਾਰ ਜਿੰਨੀ fees ਲੈ ਲੈਂਦੇ ਆ।
ਇੱਥੇ ਇੱਕੋ ਹੀ fees ਆਉਂਦੀ ਹੈ ਔਰ visa ਤੁਹਾਨੂੰ ਪੂਰਾ ਕੰਪਲੀਟ ਦਿੰਦੇ, ਕਾਫੀ ਬੜਾ visa ਦਿੰਦੇ ਆ। ਤੇ ਜਿਹੜੇ ਵੀ ਬੰਦੇ ਜਾਣ ਦੇ ਚਾਹਵਾਨ ਹੈ, ਜਿਨ੍ਹਾਂ ਦਾ ਸਾਰਾ ਪ੍ਰੋਫਾਈਲ ਅੱਛਾ ਹੈ, ਮੇਰੀ ਇਹ ਰਿਕੁਐਸਟ ਹੈ, ਤੁਸੀਂ visa ਅਪਲਾਈ ਕਰ ਲਓ, ਕਿਉਂਕਿ ਇੱਕ ਦੌਰ ਹੁੰਦਾ ਜਦ visa ਜ਼ਿਆਦਾ ਦਿੰਦੇ ਆ, ਤੇ ਇਸ ਟਾਈਮ visa ਅੱਛਾ ਦੇ ਰਿਹਾ, ਤੁਸੀਂ visa ਲਗਵਾ ਕੇ ਰੱਖ ਲਓ। ਤੁਹਾਡਾ ਜਦ ਜੀ ਕਰੇ, ਸਾਲ ਬਾਅਦ, ਦੋ ਸਾਲ ਬਾਅਦ ਤੁਸੀਂ ਟਰੈਵਲ ਕਰ ਸਕਦੇ ਹੋ, ਕਿਉਂਕਿ ਆਪਣੀ ਲਾਈਫ 'ਚ ਹਰ ਬੰਦਾ ਜਿਹੜਾ ਡਿਫਰੈਂਟ ਕੰਟਰੀਜ਼ ਦੇਖਣਾ ਚਾਹੁੰਦਾ, ਐਕਸਪਲੋਰ ਕਰਨਾ ਚਾਹੁੰਦਾ, ਤਾਂ ਜਦ ਤੁਹਾਡੇ ਕੋਲ visa ਲੱਗਿਆ ਹੋਏਗਾ ਤਾਂ ਤੁਸੀਂ ਜਾ ਸਕਦੇ ਹੋ। ਹੁਣ ਸੈਕਿੰਡ ਜਿਹੜਾ ਆ ਜਾਂਦਾ ਕੈਟਾਗਰੀ, ਜਿਨ੍ਹਾਂ ਦੇ ਰਿਲੇਟਿਵਸ ਹੈ, ਆਪ ਦੇ ਬੱਚੇ ਹੈ, ਉਹ ਵੀ ਜ਼ਰੂਰ ਅਪਲਾਈ ਕਰੋ। ਰੀਜ਼ਨ ਬੀਇੰਗ ਕਿ ਤੁਸੀਂ ਤੁਹਾਡਾ ਬੱਚਾ ਹੁਣ ਗਿਆ, ਮੰਨ ਲਓ ਸਾਲ ਬਾਅਦ, ਛੇ ਮਹੀਨੇ ਬਾਅਦ ਕੋਈ ਇੱਦਾਂ ਦੀ ਇੱਕਦਮ ਪ੍ਰੋਬਲਮ ਆਉਂਦੀ ਹੈ ਜਾਂ ਵੈਸੇ ਹੀ ਤੁਸੀਂ ਉਹਨਾਂ ਉਹਦੇ ਕੋਲ ਜਾਣਾ ਚਾਹੁੰਦੇ ਹੋ, ਤਾਂ ਇਸ ਦੌਰ 'ਚ ਜਦ visa ਲੱਗ ਰਿਹਾ, ਆਪਣਾ ਲੈ ਕੇ ਰੱਖ ਲਓ। ਔਰ ਜਦ ਤੁਹਾਡਾ ਜੀ ਕਰੇ, ਆਪਣੇ ਬੱਚੇ ਕੋਲ ਤੇ ਹਰ ਬੰਦਾ ਜਾਣਾ ਚਾਹੁੰਦਾ, ਦੇਖਣਾ ਚਾਹੁੰਦਾ ਕਿ ਇਹੋ ਜਿਹੀ ਕੰਟਰੀ ਹੈ ਔਰ ਕਿੱਦਾਂ ਉਹਦਾ ਲਾਈਫ ਸਟਾਈਲ ਹੈ, ਤੇ ਤੁਸੀਂ ਜ਼ਰੂਰ ਆਪਣਾ visa ਲਗਵਾ ਕੇ ਰੱਖੋ। ਹੁਣ visa is very technical, ਕੋਈ ਇੱਦਾਂ ਹੈ ਨਹੀਂ ਕਿ ਹਰ ਕਿਸੇ ਨੂੰ visa ਦੇ ਦੇਣਗੇ। Visa ਦੇ ਵਾਸਤੇ ਜਿਹੜੀ ਹੈ, ਤੁਹਾਡਾ ਬੱਚਾ ਗਿਆ ਤੇ ਤੁਹਾਡਾ ਪ੍ਰੋਫਾਈਲ, ਤੁਹਾਨੂੰ visa ਦਾ ਬਹੁਤ ਜ਼ਿਆਦਾ ਚਾਂਸਸ ਹੈ, ਜਿਨ੍ਹਾਂ ਦੇ ਬੱਚੇ ਗਏ ਹੈ ਜਾਂ ਜਿਨ੍ਹਾਂ ਦੇ ਜਿਹੜੇ ਹੈ ਫੰਡਿੰਗ ਵਗੈਰਾ ਠੀਕ ਹੈ। ਟੈਕਨੀਕਲ ਤੁਹਾਡੀ ਇਨਕਮ ਟੈਕਸ ਰਿਟਰਨ ਠੀਕ ਹੋਣੀ ਚਾਹੀਦੀ ਹੈ। ਜਾਂ ਤੁਸੀਂ ਜੌਬ ਕਰ ਰਹੇ ਹੋ, ਫਾਰਮ ਸੋਲਾਂ ਜਾਂ ਇਨਕਮ ਟੈਕਸ ਰਿਟਰਨ। ਜੌਬ ਨਹੀਂ ਕਰ ਰਹੇ, ਬਿਜ਼ਨਸ ਕਰ ਰਹੇ ਹੋ, ਤੇ ਤੁਹਾਡੇ ਜੋ ਵੀ ਬਿਜ਼ਨਸ ਪ੍ਰੂਫ ਹੈ ਉਹ ਲੱਗਣਗੇ, ਫਾਈਨੈਂਸ਼ੀਅਲ ਅਕਾਊਂਟ ਸਟੇਟਮੈਂਟ ਲੱਗੇਗੀ, ਪ੍ਰਾਪਰਟੀ ਦੇ ਡਾਕੂਮੈਂਟਸ ਲੱਗਣਗੇ। ਉੱਧਰ ਜਿਹੜਾ ਵੀ ਰਿਲੇਟਿਵ ਤੁਹਾਨੂੰ ਸਪਾਂਸਰ ਕਰ ਰਿਹਾ ਉਹ ਲੱਗੇਗਾ। ਜੇ ਰਿਲੇਟਿਵ ਨਹੀਂ ਹੈ, ਤੁਹਾਡੀ ਕੋਈ ਟਰੈਵਲਿੰਗ ਹਿਸਟਰੀ ਹੈ, ਤੁਸੀਂ ਜਸਟ ਘੁੰਮਣ ਜਾਣਾ ਹੈ, ਹੋਟਲ ਬੁਕਿੰਗ ਦੇ, ਇਹ ਸਾਰੇ ਡਾਕੂਮੈਂਟਸ, ਇਹ ਜਿਹੜੇ ਮੇਨ ਮੇਨ ਡਾਕੂਮੈਂਟਸ ਹੈ। ਉਹਦੇ ਬਾਅਦ ਜਦ ਅਸੀਂ ਫਾਈਲ ਅਪਲਾਈ ਕਰਦੇ ਹਾਂ, ਮੇਰੇ ਕੋਲ ਤੇ ਚਾਰ ਚਾਰ ਪੰਜ ਪੰਜ rejection ਵਾਲੇ ਕੇਸ ਵੀ ਆਉਂਦੇ ਆ, ਉਹਨਾਂ ਦਾ ਵੀ ਅਸੀਂ visa ਲਗਵਾਉਂਦੇ ਹਾਂ, ਕਿਉਂਕਿ ਜਦ ਪਹਿਲੇ ਲਗਾਈ ਹੈ ਫਾਈਲ, ਮਸਟ ਬੀ ਉਹਨਾਂ ਨੇ ਕੋਈ ਨਾ ਕੋਈ ਕਮੀ ਰਹਿ ਗਈ ਹੈ, ਚੰਗੀ ਤਰ੍ਹਾਂ ਮਤਲਬ ਐਕਸਪਲੇਨ ਨਹੀਂ ਕੀਤਾ, ਕਿਉਂਕਿ ਇਹਦੇ ਵਿੱਚ ਕੋਈ ਫੇਸ ਟੂ ਫੇਸ ਅਮਰੀਕਾ ਵਾਂਗੂ ਇੰਟਰਵਿਊ ਤੇ ਹੈ ਨਹੀਂ, ਕਾਗਜ਼ਾਂ ਦੇ ਉੱਪਰ visa. ਜੇ ਕਾਗਜ਼ ਸਹੀ ਪ੍ਰੈਜ਼ੈਂਟ ਨਹੀਂ ਹੋਣਗੇ ਤੇ visa ਵੀ ਤੁਹਾਡਾ ਜਿਹੜਾ ਹੈ ਥੋੜ੍ਹੀ ਜਿਹੀ ਪ੍ਰੋਬਲਮ ਆਏਗੀ। ਤੇ ਉਹਦੀ ਪੇਪਰਸ ਦੀ ਐਕਸਪਲੇਨੇਸ਼ਨ ਕਿੰਨੀ ਅੱਛੀ ਗਈ ਹੈ, ਰਾਈਟਿੰਗ 'ਚ ਕਿੰਨਾ ਅੱਛਾ ਗਿਆ, ਤੁਸੀਂ ਕਿਉਂ ਚਾਹੁੰਦੇ ਹੋ visa, ਇਹ ਸਾਰੇ ਚੀਜ਼ਾਂ ਜਦ visa ਆਫੀਸਰ ਦੇ ਅੱਗੇ ਪ੍ਰੈਜ਼ੈਂਟ ਹੋਣਗੀ ਤਾਂ ਤੁਹਾਨੂੰ ਵੀਜ਼ੇ 'ਚ ਕੋਈ ਪ੍ਰੋਬਲਮ ਨਹੀਂ। ਔਰ ਅੱਗੇ ਇੱਕ ਵਾਰੀ ਫੇਰ ਕਹਿ ਦਿੰਦੀ ਹਾਂ ਕਿ ਇਸ ਟਾਈਮ visa ਦਾ ਮਾਹੌਲ ਅੱਛਾ ਚੱਲ ਰਿਹਾ, ਤੁਸੀਂ ਇਸ ਸਮਾਂ ਦਾ ਫਾਇਦਾ ਜ਼ਰੂਰ ਉਠਾਓ ਔਰ ਆਪਣੇ visa ਵਾਸਤੇ ਫਾਈਲ ਜ਼ਰੂਰ ਲਗਾਓ ਇਸ ਟਾਈਮ, ਕਿਉਂਕਿ ਜੇ Canada ਦਾ visa ਇੰਨੀ ਬੜੀ ਕੰਟਰੀ ਦਾ ਲੱਗ ਗਿਆ ਤੇ ਤੁਹਾਡੀ ਜਿਹੜੀ ਟਰੈਵਲਿੰਗ ਹਿਸਟਰੀ ਦੇ ਵਿੱਚ ਹੋਰ ਕੰਟਰੀਆਂ, ਯੂ ਐਸ ਜਾਣਾ ਤੇ ਤੁਹਾਡੇ ਉਹਦੇ ਵਿੱਚ ਆਲਰੇਡੀ visa ਇੱਕ ਲੱਗਿਆ ਹੋਇਆ, ਤਾਂ you can add another visa, Schengen ਜਾਣਾ ਜਾਂ ਕੁਝ ਵੀ, ਕਿਉਂਕਿ ਇਸ ਟਾਈਮ Canada ਬਹੁਤ ਈਜ਼ੀਲੀ ਤੁਹਾਨੂੰ ਟੂਰਿਸਟ visa ਦੇ ਰਿਹਾ।
ਜੀ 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 ਬਿਲਕੁਲ। ਸੋ ਟਾਈਮਲੀ ਜੋ ਹੈ ਇਸ ਮੌਕੇ ਦਾ ਫਾਇਦਾ ਉਠਾ ਸਕਦੇ ਹੋ। ਜਿਵੇਂ ਕਿ ਮੈਮ ਨੇ ਕਿਹਾ ਕਿ ਹੁਣ ਅੱਛੀ ਰੇਸ਼ੋ ਦੇ ਵਿੱਚ ਟੂਰਿਸਟ visa ਦੀ ਅਪਰੂਵਲਸ ਵੀ ਆ ਰਹੀਆਂ ਨੇ। ਤਾਂ ਜ਼ਰੂਰ ਤੁਸੀਂ ਦੇਖੋ, ਉਸਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਜਿਵੇਂ ਮਰਜ਼ੀ ਫਾਈਲ ਲਗਾਵਾਂਗੇ ਤਾਂ visa ਆ ਜਾਏਗਾ। ਉੱਥੇ ਇੱਕ ਚੰਗੇ ਕੰਸਲਟੈਂਟ ਦੀ ਲੋੜ ਤਾਂ ਪੈਣੀ ਹੀ ਪੈਣੀ ਹੈ। ਸੋ ਮੈਮ ਨੇ ਜਿਵੇਂ ਕਿਹਾ ਕਿ ਇਹਨਾਂ ਕੋਲ ਤਾਂ ਢੇਰ ਸਾਰੀ ਪ੍ਰੋਫਾਈਲਸ ਆਉਂਦੀਆਂ ਨੇ ਜਿਸ ਦੇ ਉੱਪਰ ਇਹ ਕੰਮ ਕਰਦੇ ਨੇ। ਕਈ ਵਾਰੀ ਪਹਿਲਾਂ ਕਈਆਂ ਨੇ ਕਿਤੇ ਹੋਰ ਲਗਾਈ ਹੁੰਦੀ ਹੈ ਫਾਈਲ, ਨਹੀਂ ਲੱਗਿਆ ਹੁੰਦਾ visa, ਰਿਫਿਊਜ਼ਲ ਲੱਗ ਜਾਂਦੀ ਹੈ। ਉਸ ਤੋਂ ਬਾਅਦ ਵੀ ਹਾਲਾਂਕਿ ਇਹੋ ਜਿਹੇ ਕੇਸਿਸ ਉੱਪਰ ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ।
ਮੈਂ ਹਰਜੋਤ ਇੱਕ ਛੋਟੀ ਜਿਹੀ ਚੀਜ਼ ਦੱਸਦੀ ਹਾਂ। ਕੋਈ ਕਿਸੇ ਨੂੰ ਪ੍ਰੋਬਲਮ ਆ ਜਾਂਦੀ, ਉਹ ਵਕੀਲ ਚੰਗੇ ਤੋਂ ਚੰਗਾ ਲੱਭਦਾ ਕਿ ਕੇਸ ਨਾ ਖਰਾਬ ਹੋ ਜਾਏ। ਐਦਾਂ ਹੀ ਤੁਹਾਨੂੰ ਇਮੀਗ੍ਰੇਸ਼ਨ ਦੇ ਵਾਸਤੇ ਜਿਹੜਾ ਹੈ ਬੈਸਟ ਕੰਸਲਟੈਂਟ ਲੱਭਣਾ ਪੈਂਦਾ ਹੈ, ਜਿਹਦਾ ਚੰਗਾ ਤਜਰਬਾ ਹੋਏ। ਅੱਜ ਅਠਾਈ ਸਾਲ ਦਾ ਮੇਰਾ ਤਜਰਬਾ ਹੈ, ਜਿਸ ਤੋਂ ਕਿ ਤੁਹਾਡੀ ਫਾਈਲ ਨਾ ਖਰਾਬ ਹੋਏ। ਅਦਰਵਾਈਜ਼ ਤੁਸੀਂ ਫਾਈਲ ਹੀ ਨਾ ਲਾਓ, ਕਿਉਂਕਿ ਐਕਸਪੈਰੀਮੈਂਟ ਨਹੀਂ ਕਰਾਣੇ ਤੁਸੀਂ ਆਪਣੀ ਫਾਈਲਾਂ ਤੋਂ। ਜਦ ਕੇਸ ਖਰਾਬ ਹੁੰਦੇ, ਉਹ ਖਾਲੀ ਐਕਸਪੈਰੀਮੈਂਟ ਦੇ ਨਾਲ ਹੁੰਦੇ ਆ। ਇੱਕ ਮਾਹਿਰ ਸਲਾਹਕਾਰ ਜਿਹੜਾ ਹੁੰਦਾ, ਉਹਨੂੰ ਪਤਾ ਫਾਈਲ ਕਿੱਦਾਂ ਲਗਾਣੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਸੋ ਟਾਈਮਲੀ ਜੋ ਹੈ ਤੁਸੀਂ ਮੈਮ ਦੀ ਗਾਈਡੈਂਸ ਦੇ ਨਾਲ, ਜਿਵੇਂ ਕਿ ਮੈਮ ਨੇ ਦੱਸਿਆ, ਔਰ ਅਸੀਂ ਹਰ ਵਾਰੀ ਇਹ ਗੱਲ ਕਰਦੇ ਹਾਂ ਕਿ ਨੈਵੀਗੇਟਰਸ ਓਵਰਸੀਜ਼ ਜੋ ਕਿ ਅਠਾਈ ਸਾਲਾਂ ਤੋਂ ਇਸ ਫੀਲਡ ਵਿੱਚ ਨੇ, study visa ਦੀ ਗੱਲ ਕਰੀਏ ਭਾਵੇਂ ਟੂਰਿਸਟ visa ਦੀ ਗੱਲ ਕਰੀਏ, ਢੇਰ ਸਾਰੀ ਆਪਸ਼ਨਸ ਇਹਨਾਂ ਕੋਲ ਅਵੇਲੇਬਲ ਨੇ। ਜ਼ਰੂਰ ਟਾਈਮਲੀ ਆਓ ਤੇ ਰਾਈਟ ਵਧੀਆ ਗਾਈਡੈਂਸ ਦੇ ਨਾਲ, ਸਹੀ ਟਾਈਮ ਤੇ ਸਹੀ ਪ੍ਰੋਸੀਜਰ ਦੇ ਨਾਲ ਅੱਗੇ ਵਧਦੇ ਹੋਏ ਤੁਸੀਂ ਆਪਣਾ ਟੂਰਿਸਟ visa ਜੋ ਹੈ ਲੈ ਸਕਦੇ ਹੋ। ਹੋਰ ਕੋਈ ਸਵਾਲ ਹੋਣ ਤੁਹਾਡੇ ਮਨ ਵਿੱਚ ਟੂਰਿਸਟ visa ਨੂੰ ਲੈ ਕੇ, ਸਕੂਲਿੰਗ visa ਨੂੰ ਲੈ ਕੇ, study visa ਨੂੰ ਲੈ ਕੇ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਇਸ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ, ਡਿਟੇਲ ਵਿੱਚ ਜਾਣਕਾਰੀ ਲਓ। ਸਭ ਤੋਂ ਚੰਗਾ ਹੋਏਗਾ ਜੇਕਰ ਤੁਸੀਂ ਜ਼ਰੂਰ ਪਹੁੰਚੋ ਨੈਵੀਗੇਟਰਸ ਓਵਰਸੀਜ਼ ਦੇ ਆਫਿਸ, ਡਾਕੂਮੈਂਟਸ ਤੁਹਾਡੇ ਨਾਲ ਹੋਣ, ਅਸੈਸਮੈਂਟ ਕੀਤੀ ਜਾਏ ਤੇ ਪ੍ਰੋਪਰ ਇਨਫੋਰਮੇਸ਼ਨ ਤੁਹਾਡੇ ਕੋਲ ਹੋਵੇ ਤੇ ਤੁਸੀਂ ਟਾਈਮਲੀ ਅਪਲਾਈ ਕਰ ਸਕੋ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਤੁਸੀਂ ਸਾਂਝੀ ਕੀਤੀ ਹੈ ਜੋ ਕਿ ਬਹੁਤ ਹੀ ਖਾਸ ਹੈ ਅਗਰ ਕਿਸੇ ਨੇ ਟੂਰਿਸਟ visa ਲਈ ਅਪਲਾਈ ਕਰਨਾ ਹੈ। ਸੋ ਇਸੇ ਤਰ੍ਹਾਂ ਨਾਲ ਅੱਗੋਂ ਵੀ ਅਸੀਂ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.